ਲਓ ਵੀ ਮੰਨ ਲਓ ਮੇਲੇ ਦਾ ਮਾਹੌਲ ਪੂਰਾ ਵੱਜਿਆ ਪਿਆ ਵਾ, ਨਜ਼ਾਰੇ ਆਏ ਪਏ ਆ। ਤੇ ਤੁਹਾਨੂੰ ਹਰ ਵਾਰ ਜਿਵੇਂ ਸੇਵਕਾ ਬਾਈ ਆਪਣੀ ਨਾ ਪਿਛਲੀ ਵੀਡੀਓ ਜਿਹੜੀ ਆ ਹਜੇ ਚੱਲੀ ਜਾਂਦੀ, ਹੋ ਸਕਦਾ ਤੈਨੂੰ ਫੋਨ ਵੀ ਆਉਂਦੇ ਹੋਣਗੇ।
ਹਾਂਜੀ ਬਾਈ। ਹਾਂ, ਬਹੁਤ ਆਏ ਆ ਬਾਈ, ਉਹ ਤਾਂ ਸੇਲ ਵੀ ਹੋਇਆ ਜਾਨਵਰ।
ਅੱਛਾ,
ਇੱਥੇ ਮੰਡੀ ਤੇ ਦੋ ਹੋ ਗਏ ਸੀ ਤੇਰੀ ਵੀਡੀਓ ਤੋਂ।
ਹਾਂ, ਤੇ ਬਾਈ ਕੋਲੇ ਫੇਰ ਆ ਗਏ ਆ।
ਹਾਂ
ਇੱਕ ਤਾਂ ਬਾਈ ਦਾ ਹੁੰਦਾ ਵੀ ਰੇਟ ਰੂਟ ਸਾਰਾ ਕੁਝ ਦੱਸ ਦੇਣਾ ਹੁੰਦਾ ਵਾ, ਖੁੱਲਾ ਖਾਤਾ ਹੀ ਹੁੰਦਾ ਵੀ, ਕਿਉਂ ਬਾਈ?
ਹਾਂਜੀ ਹਾਂਜੀ
ਵੀ ਕਿਉਂਕਿ ਕਈ ਬੰਦੇ ਹੁੰਦੇ ਵੀ ਰੇਟ ਨਹੀਂ ਦੱਸਣਾ ਯਾਰ, ਰੇਟ ਬਾਅਦ ਚ ਕਰ ਲਾਂਗੇ।
ਹਾਂਜੀ ਹਾਂਜੀ ਹਾਂਜੀ।
ਤੇ ਕਿਵੇਂ ਫਿਰ ਬਾਈ ਅੱਜ ਆਪਣੇ ਕੋਲੇ ਹੁਣ ਜਾਨਵਰ ਕਿੰਨੇ ਆ ਗਏ ਆ?
ਆਪਣੇ ਕੋਲੇ ਬਾਈ ਮੰਨ ਕੇ ਚਲੋ ਇਹ ਆ ਗਏ ਹੈਗੇ ਪੰਜ ਨਗ, ਦੋ ਆਈ ਜਾਂਦੇ ਆ।
ਅੱਛਾ, ਅਜੇ ਹੋਰ ਆਉਣੇ ਆ।
ਹਾਂਜੀ, ਸੱਤ ਨਗ ਨੇ, ਕੋਈ ਸੇਲ ਹੋ ਗਿਆ ਜਾਨਵਰ।
ਐਤਕੀ ਬੱਚੇ ਹੈ ਨਹੀਂਗੇ?
ਨਹੀਂ, ਐਤਕੀ ਵੱਡੇ ਹੀ ਰੱਖਿਆ ਬਾਈ ਸਾਰੇ।
ਅੱਛਾ,
ਬੱਚਾ ਨਾ ਵਿੱਚ ਇੱਕ ਤਰ੍ਹਾਂ ਦਾ ਹੀ ਆਉਂਦਾ ਵੀ ਸੈੱਟ ਕੰਮ ਸਿਸਟਮ, ਤੇ ਵਿੱਚੋਂ ਫਿਰ ਰਾਤ ਨੂੰ ਇੱਥੇ ਰੱਖਣ ਰੁੱਖਣ 'ਚ ਪ੍ਰੋਬਲਮ ਆਉਂਦੀ ਹੈ।
ਹੂੰ,
ਜਾਂ ਤਾਂ ਬੱਚੇ ਹੀ ਹੋਣ ਸਾਰੇ ਤੇ ਜਾਂ ਵੱਡੀਆਂ ਹੀ ਹੋਣ, ਐ ਸਿਸਟਮ ਜਿਹਾ ਬਸ।
ਹਾਂ, ਠੀਕ ਆ। ਮੇਲੇ ਦਾ ਰੁਝਾਨ ਕਿਵੇਂ ਨਾ ਐਤਕੀ?
ਮੇਲੇ ਦਾ ਰੁਝਾਨ ਇਹ ਆ ਬਾਈ, ਮਾਲ ਥੋੜਾ ਹੈ, ਘੋੜੀਆਂ ਹੈ ਚੰਗੀਆਂ
ਹਾਂ, ਲੋਕ ਇਹ ਇਹ ਗੱਲ ਮੈਂ ਅੱਗੇ ਵੇਖੀ ਆ ਵੀ ਹੁਣ ਥੋੜਾ ਜਿਹਾ ਨਾ ਚੰਗੇ ਵਾਲੇ ਪਾਸੇ ਹੋ ਗਏ ਨਾ ਜ਼ਿਆਦਾ।
ਆ, ਚੰਗੀ ਬੰਨੀ ਆ ਬਾਈ। ਹਾਂਜੀ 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 ਬਾਈ, ਫੇਲ ਵੀ ਨਹੀਂ ਹੁੰਦਾ ਕੰਮ ਫਿਰ।
ਹਾਂ,
ਆ ਵੀ ਦਸ ਰੱਖਣ ਨੂੰ ਦੋ ਰੱਖ ਲਓ।
ਦੋ ਰੱਖ ਲਓ।
ਹਾਂਜੀ
ਪਰ ਯਾਰ ਉੱਥੇ ਇੱਕ ਚੀਜ਼ ਇਹ ਵੀ ਆ ਜਾਂਦੀ, ਜਦੋਂ ਰੇਟ ਜਦੋਂ ਜ਼ਿਆਦਾ ਵੱਧ ਜਾਂਦੇ ਆ, ਜਿਹੜਾ ਆਮ ਬੰਦਾ ਵਾ, ਨਾਰਮਲ ਬੰਦਾ, ਸ਼ੌਕੀਨ ਬੰਦਾ, ਉਹਦੇ ਪਹੁੰਚ ਤਾਂ ਥੋੜੀ ਬਾਹਰ ਜਾ ਵੜਦੀ ਹੈ ਗੱਲ, ਹਨਾ?
ਹਾਂਜੀ ਹਾਂਜੀ। ਨਹੀਂ ਨਹੀਂ ਬਾਈ, ਉਹਦੇ 'ਚ ਹੋ ਜਾਂਦਾ ਸਾਰਾ ਸਿਸਟਮ। ਉਹ ਚੰਬੀ ਲੈ ਲੇ, ਵਧੀਆ ਲੈ ਲੇ ਚੰਬੀ, ਸਹੀ ਹੈ ਨਾ।
ਹੂੰ,
ਜੇ ਉਹ ਜਮਾ ਨਰਮ ਲੈਂਦਾ ਉਹਦੇ ਨੂੰ ਬਾਈ, ਉਹਦੇ 'ਚ ਇਹ ਹੈ ਵੀ ਸ਼ੌਂਕ ਆ ਉਹਨੂੰ, ਉਹ ਦੋ ਸਾਲ ਰੁੱਕ ਕੇ ਲੈ ਲੇ।
ਹਾਂ, ਠੀਕ ਆ।
ਮਾੜੀ ਨਾ ਕਹਿੰਦਾ ਨਿਉ ਹੀ ਮਾੜੀ ਧਰ ਲਈ ਤੇ ਫਿਰ ਕੰਮ ਖਰਾਬ ਹੋ ਜਾਣਾ।
ਹਾਂ, ਫੇਰ ਇਹ ਤਾਂ ਹੈ।
ਫਿਰ ਉਹਨੂੰ ਵੇਚਣਗੇ ਅੱਕ ਕੇ ਘੋੜੀ ਨੂੰ ਬਾਅਦ ਚ, ਸਾਲ ਬਾਅਦ। ਉਹ ਕੇਰਾਂ ਚੰਗੀ ਲਓ, ਭਾਵੇਂ ਚਾਰ ਸਾਲ ਰੁੱਕ ਕੇ ਲੈ ਲਓ, ਘੋੜੀ ਮਾੜੀ ਨਹੀਂ ਕਦੇ ਵੀ ਲੈਣੀ ਚਾਹੀਦੀ।
ਹੂੰ, ਠੀਕ ਆ। ਹਾਂ ਹਾਂ ਹਾਂ,
ਆਮ ਆਪਣੇ ਚੱਲਦਾ ਬਈ ਰੁਝਾਨ, ਕਹਿ ਦੇਣਗੇ ਤੂੰ ਨਵਾਂ ਬੰਦਾ ਸਸਤੀ ਲੈ ਲਾ।
ਹੂੰ, ਹਾਂ
ਇੱਕ ਤਾਂ ਮੰਨ ਲਓ ਡਰਾਈਵਰ ਮਾੜਾ, ਤੇ ਹੁਣ ਉਹਨੂੰ ਟਰੈਕਟਰ ਪੱਚੀ ਗਿਆਰਾਂ ਦੇਤਾ ਬਾਈ, ਤੇ ਉਹ ਕਿੱਲਾ ਵਾਹਣ ਨਹੀਂ ਵਾਹੁੰਦਾ।
ਹਾਂ ਹਾਂ, ਉਹ ਉਹ ਨਹੀਂ ਆਉਂਦਾ। ਹਾਂ,
ਇੱਕ ਤੋਂ ਨੋਵੋ ਫੜਾਇਆ ਹੋਇਆ ਭਾਵੇਂ ਸੌ ਕਿੱਲਾ ਵਾਲੀ।
ਸਹੀ ਗੱਲ ਆ, ਇਹ ਤਾਂ ਹੈ।
ਸਹੀ ਹੈ ਨਾ ਗੱਲ? ਆਹ ਚੱਕਰ ਹੈ।
ਇੱਕ ਇੱਕ ਕਈ ਬੰਦਿਆਂ ਦਾ ਭੁਲੇਖਾ ਹੁੰਦਾ ਵੀ ਅਸੀਂ ਛੋਟਾ ਬੱਚਾ ਰੱਖ ਕੇ ਪਾਲ ਲਾਂਗੇ।
ਨਹੀਂ ਨਹੀਂ ਬਾਈ,
ਉਹ ਮੇਰੇ ਹਿਸਾਬ ਨਾਲ ਜਦੋਂ ਤੱਕ ਉਹ ਜਵਾਨ ਹੋਣਾ ਉਦੋਂ ਤੱਕ ਉਹ ਖਵਾ ਖਵਾ ਕੇ ਹੰਭ ਜਾਂਦਾ ਬੰਦਾ।
ਨਹੀਂ ਨਹੀਂ ਬਾਈ, ਜੇ ਤੁਸੀਂ ਅੱਜ ਲੱਖ ਦੀ ਲੈ ਰਹੇ ਨਾ ਵਛੇਰੀ, ਉਹਨੇ ਘੋੜੀ ਬਣਦੀ ਨੇ ਪੰਜ ਲੱਖ ਖਾ ਜਾਣਾ।
ਹਾਂ,
ਹੋ ਸਕਦਾ ਉਹ ਘੋੜੀ ਅੱਸੀ ਹਜ਼ਾਰ ਵਾਲੀ ਬਣੇ।
ਅੱਸੀ ਹਜ਼ਾਰ ਵਾਲੀ ਬਣੇ, ਤਿਆਰ ਲਓ।
ਬਣੀ ਚੀਜ਼ ਲਓ ਤਿਆਰ, ਵੱਡੀ ਲਓ।
ਹਾਂ,
ਹੋ ਸਕਦਾ ਵੀ ਪਹਿਲੀ ਵਾਰ ਰੱਖਣ ਵਾਲੇ ਬਾਈ ਭਾਵੇਂ ਮੈਥੋਂ ਹੀ ਲੈਣੀ ਆ, ਗੱਭਣ ਚੈੱਕ ਲਓ, ਖਾਲੀ ਵੀ ਨਾ ਲਓ।
ਹੂੰ, ਖਾਲੀ ਬਣਾ ਲਓ। ਜੇ ਬੱਚਾ ਚੰਗਾ ਦੇਗੀ ਫਿਰ ਬੱਚੇ ਤੇ ਲਾ ਲਓ।
ਹਾਂ ਨਹੀਂ ਬਾਈ, ਬੱਚਾ ਨਾ ਵੀ ਚੰਗਾ ਦੇਊ, ਚਲ ਦੋ ਚੀਜ਼ਾਂ ਤਾਂ ਆਉਣਗੀਆਂ, ਦੁਬਾਰੇ ਅੱਠਾਂ ਦਿਨਾਂ ਦਸਾਂ ਤੋਂ ਫੇਰ ਭਰ ਜਾਣੀ ਆ।
ਹਾਂ, ਫੇਰ ਫੇਰ ਭਰ ਜਾਣਾ।
ਹਾਂ, ਇਹ ਐ ਹੁੰਦਾ ਬਾਈ, ਜਿਹਨੇ ਵੇਚਣੀ ਆ ਉਹ ਆਪਦਾ ਪਸ਼ੂ ਸਲਾਉਂਦਾ ਹੁੰਦਾ।
ਹੂੰ, ਹਾਂ,
ਪਰ ਬੱਚੇ ਵਾਲਾ ਸਿਸਟਮ ਹੈ, ਇੱਕ ਤਾਂ ਇਹ ਚੌੜ ਬਹੁਤ ਕਰਦੇ, ਸਾਹਮਣੇ ਔਖੇ ਆ।
ਹੂੰ,
ਬਾਕੀ ਇਹਦੀ ਇਨਕਮ ਹੈ ਜਿਹੜੀ ਦੋ ਹੀ ਹੈ, ਜਾਂ ਤਾਂ ਘੋੜੀ ਦਾ ਬੱਚਾ ਵਿਕਦਾ ਤੇ ਜਾਂ ਹੁੰਦੇ ਆ ਝੂਟੇ।
ਹਾਂ, ਸਹੀ ਗੱਲ ਆ।
ਜਦੋਂ ਛੋਟਾ ਲੈ ਲਿਆ, ਨਾ ਤਾਂ ਉਹਨੇ ਕੋਈ ਬੱਚਾ ਦੇਣਾ ਹੈਗਾ ਆਪਾਂ ਨੂੰ, ਨਾ ਉਹਨੇ ਝੂਟੇ ਦੇਣੇ ਆ।
ਹਾਂ, ਤੇ ਨਾ ਝੂਟਾ ਮੈਂ।
ਜਦੋਂ ਬੰਦਾ ਸ਼ੌਂਕ ਨਾਲ ਕੱਢਦਾ, ਉਹ ਲੈ ਕੇ ਭੱਜ ਜਾਂਦਾ, ਉਹ ਅੱਕ ਜਾਂਦਾ।
ਹੂੰ, ਭੱਜ ਜਾਣਾ।
ਆਹ ਚੱਕਰ।
ਉਹ ਗੱਲ ਉਹੀ ਆ ਨਾ, ਉਹ ਤਾਂ ਖਵਾ ਖਵਾ ਕੇ ਬੰਦਾ ਹੰਭ ਜਾਂਦਾ ਵਾ ਜਦੋਂ ਤੱਕ ਉਹਨੇ ਜਵਾਨ ਹੋਣਾ ਵਾ।
ਹਾਂਜੀ ਹਾਂਜੀ। ਜੇ ਜਵਾਕ ਮੰਨ ਲਓ ਬਈ ਚੜ੍ਹਦੀ ਹੈ ਘੋੜੀ ਉੱਤੇ, ਚੜਾਵੇ ਦੀ ਪਾਸ ਹੈ, ਖੇਤ ਲੈ ਜਾਂਦੇ ਆ ਸ਼ੌਂਕ ਨਾਲ ਚੜ੍ਹ ਕੇ, ਪੱਠੇ ਪਾਉਂਦੇ ਆ ਕੇ।
ਹਾਂ, ਹਾਂ,
ਜਦੋਂ ਕੋਈ ਜਵਾਕਾਂ ਨੇ ਝੂਟਾ ਹੀ ਨਾ ਤੇ ਪੱਠੇ ਨਹੀਂ ਕੋਈ ਪਾਉਂਦਾ ਬਾਈ।
ਸਹੀ ਸਹੀ ਗੱਲ ਆ ਬਾਈ, ਇਹ ਤਾਂ ਹੈ।
ਹਾਂ, ਆਹ ਚੱਕਰ। ਹਾਂ
ਤੇ ਆਪਾਂ ਹੁਣ ਮਾਰ ਕੇ ਮਾੜੀ ਜਾਨਵਰਾਂ ਤੇ ਨਿਗਾਹ ਆਪਣਿਆਂ ਤੇ ਵੀ ਕੀ ਕੀ ਰੇਟ ਦੇ ਆਪਾਂ।
ਹਾਂਜੀ ਹਾਂਜੀ। ਇਹ ਬਾਈ ਸੇਲ ਤਾਂ ਆਪਣੇ ਤਿੰਨ ਹੀ ਨੇ ਜਾਨਵਰ, ਵਿੱਚੋਂ ਦੋ ਆ ਗਏ ਆ ਹੋਰ ਸੇਲ ਵਾਲੇ ਆ, ਉਹ ਪਿੱਛੇ ਖੜੀ ਆ ਪਿਕਅਪ।
ਅੱਛਾ ਅੱਛਾ ਅੱਛਾ
ਇਹ ਵਛੇਰੀ ਆਪਾਂ ਵਿਖਾਉਣ ਨੂੰ ਹੀ ਲਿਆਏ ਆ।
ਅੱਛਾ, ਇਹ ਆਪਦੀ ਘਰੇ ਹੀ ਰੱਖੀ ਆ।
ਨਹੀਂ ਨਹੀਂ, ਲਿਆਂਦੀ ਮੋਲੀ ਆ ਬਾਈ।
ਹਾਂ,
ਇਹ ਸਪੌਟਲੈਸ ਨੁਕਰੀ ਵਛੇਰੀ ਆ ਬਾਈ।
ਠੀਕ ਆ ਬਾਈ,
ਇਹਦੀ ਸਤਾਰਾਂ ਮਹੀਨੇ ਉਮਰ ਆ ਜੈਨੂਅਨ।
ਓਕੇ।
ਹਾਂ, ਤੇ ਇਹਦੀ ਹੁਣ ਸਕੇਲ ਵਾਲੀ ਪੌਣੇ ਪੈਂਹਠ ਇੰਚ ਹਾਈਟ ਆ ਅੱਜ ਬਾਈ, ਸਾਢੇ ਚੌਂਹਠ ਤੋਂ ਬਾਹਰ ਆ।
ਕੱਦ, ਹਾਂ ਕੱਦ ਦੇਖਾਂਗੇ। ਠੀਕ ਆ।
ਭੌਰੀਆਂ ਦੇ ਤਕਰੀਬਨ ਸਾਰੇ ਪਸ਼ੂ ਸਾਫ਼ ਆਪਾਂ ਲੈਂਦੇ ਨਹੀਂ ਕਿਉਂਕਿ ਖਰੀਦਦੇ ਆ ਨਾ, ਸਾਫ਼ ਲਈਦਾ।
ਹੂੰ, ਠੀਕ ਆ,
ਹਾਂ, ਇਹ ਬਾਈ ਘੱਲਾਂ ਵਾਲੇ ਚੇਤਕ ਘੋੜੇ ਦੀ ਆ ਬੱਚੀ।
ਠੀਕ ਆ।
ਤੇ ਕਾਦੇ ਨੇ ਹਲੇ ਜਦੋਂ ਉਹਨੂੰ ਦੋ ਦੰਦ ਲੱਗਣਾ ਬਹੁਤ ਦੂਰ ਆ ਕੰਮ, ਅਠਾਹਠ ਹੋ ਜੂਗੀ।
ਹਾਏ ਤਾਂ ਹਾਂ, ਹਾਏ ਤਾਂ ਬਹੁਤ ਹਾਰਟ ਹੋ ਜੂ ਆਰਾਮ ਨਾਲ, ਆਰਾਮ ਨਾਲ।
ਹਾਂ, ਕਾਦੇ ਜਿੰਨੇ ਹੈਗੇ ਆਪਣੇ ਔਨ ਸਕੇਲ ਆ ਬਾਈ, ਗੱਪ ਨਹੀਂ।
ਠੀਕ ਆ ਬਈ।
ਹਾਂ
ਕੱਲ ਆਪਾਂ ਵੇਖਿਆ ਉਹ ਫੀਤਾ ਮਾਰੀ ਜਾਂਦਾ ਤੂੰ ਇਹ ਤੇ ਹਨਾ, ਇਹ ਤੇ ਮਾਰੀ ਜਾਂਦਾ ਸੀ ਉਦੋਂ।
ਹਾਂਜੀ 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 ਹਾਂਜੀ।
ਇੱਕ ਯਾਰ ਭੌਰੀਆਂ ਵਾਲਾ ਦੱਸ, ਜਿਹੜੇ ਹੁਣ ਬੰਦੇ ਕਈ ਨਵੇਂ ਬੰਦੇ ਫਸ ਜਾਂਦੇ ਆ।
ਆ ਭੌਰੀਆਂ ਹੀ ਹੁੰਦੀਆਂ ਮੱਥੇ 'ਚ ਭਮੀਰੀ ਜਿਵੇਂ ਉਹ ਹਿੱਕ ਤੇ ਆ ਹੋਵੇ।
ਹਾਂ
ਇਹ ਬਈ ਐ ਹੁੰਦਾ ਨਾ ਵੇਚਣ ਵਾਲਾ ਬੰਦਾ ਕਿਹਦੀ ਮਾੜੀ ਆ ਭੌਰੀਆਂ ਦੀ, ਕੋਈ ਉੱਤੇ ਤਾਂ ਡਿੱਗਦੀ ਨਹੀਂ ਘੋੜੀ, ਕੋਈ ਬੰਦਾ ਮਰ ਜੂ, ਇਹ ਜੀ ਤਾਂ ਗੱਲ ਨਹੀਂ।
ਹਾਂ, ਡਿੱਗਦੀ ਨਹੀਂ। ਹਾਂ, ਸਹੀ ਸਹੀ ਗੱਲ ਆ। ਉਹ ਕਿਸੇ ਘਰੇ ਦਾ ਪੱਠੇ ਖਾਂਦੀ ਆ।
ਹੁਣ ਬਾਈ ਗੱਡੀ ਆ, ਉਹਦੀ ਕਾਪੀ ਤੁਸੀਂ ਭਾਵੇਂ ਕਾਗਜ਼ ਪਾੜ ਦਿਓ ਚੁੱਲ੍ਹੇ 'ਚ, ਉਹ ਖੜਦੀ ਤਾਂ ਹੈ ਨਹੀਂ।
ਹੂੰ, ਖੜਦੀ ਤਾਂ ਹੈ ਨਹੀਂ। ਸਹੀ।
ਤੇ ਚੱਕਰ ਤਾਂ ਉਦੋਂ ਪੈਣਾ ਨਾ ਕਦੋਂ ਨਾਕੇ ਤੇ ਰੁਕੀ, ਤੇ ਜਾਂ ਜਦੋਂ ਵੇਚੀ ਅਗਲਿਆਂ ਪਹਿਲਾਂ ਕਾਪੀ ਮੰਗਣੀ ਆ।
ਹਾਂ, ਬਸ ਉਦੋਂ ਹੀ ਪੈਣਾ ਜਾਂ ਵੇਚਣੀ, ਕਾਪੀ ਮੰਗਣੀ ਆ।
ਇਹ ਤੇ ਕਾਗਜ਼ ਪੱਤਰ ਆ ਭੌਰੀਆਂ, ਇਹ ਚੈੱਕ ਹੋਣੇ ਵੇਚਣ ਵੇਲੇ, ਤੇ ਜਦੋਂ ਤੇਰੇ ਕੋਲੇ ਹੋਏ ਹੀ ਨਾ ਤੇ ਬਸ ਕਿੱਤਾ ਹੋ ਜੂ।
ਠੀਕ ਆ, ਇਹ ਹੋਣੇ ਆ। ਹਾਂ ਹਾਂ, ਉਦੋਂ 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 ਕੰਮ ਖਰਾਬ ਹੋ ਗਿਆ।
ਹਾਂ, ਸਾਫ ਲੈਣੀ ਚਾਹੀਦੀ ਆ।
ਜਿਵੇਂ ਜਿਵੇਂ ਆ ਪਿੱਛੇ ਪਿੱਛੇ ਜਿਹਾ ਕਰੋੜ ਵਾਲਾ ਰੌਲਾ ਪਿਆ ਸੀਗਾ।
ਹਾਂ, ਨਹੀਂ ਨਹੀਂ ਬਈ, ਭੌਰੀਆਂ ਦੀ ਸਾਫ ਲਓ, ਜਿਹੜੀ ਬਣਾਈ ਆ ਕੋਈ ਆਪਣੇ ਬਜ਼ੁਰਗਾਂ ਨੇ, ਕੋਈ ਖੋਜ ਕੱਢੀ ਹੋਣੀ ਆ।
ਹੂੰ, ਗੱਡੀ ਹੋਣੀ ਆ। ਸਹੀ ਗੱਲ ਆ ਇਹ ਤਾਂ।
ਹਾਂ, ਸਾਫ ਲਓ, ਬੱਚਿਆਂ ਦੇ ਆਈ ਜਾਂਦੀਆਂ, ਆਪਾਂ ਨਹੀਂ ਮੰਨਦੇ ਵਿਚਾਰ, ਗੁਰੂਆਂ ਦੀ ਸਵਾਰੀ ਆ।
ਹਾਂ
ਆ ਬਾਹਰ ਯੂਪੀ ਵਾਲੇ ਫਿਰਦੇ ਨਹੀਂ ਲੈਂਦੇ ਬਾਈ।
ਹਾਂ ਯਾਰ, ਹਾਂ ਵੀ ਇੱਕ ਪਾਸੇ ਆਪਾਂ ਗੁਰੂ ਦੀ ਸਵਾਰੀ ਕਹਿੰਦੇ, ਇੱਕ ਪਾਸੇ ਇਹਨਾਂ ਨੂੰ ਚੰਗਾ, ਹੁਣ ਭੌਰੀਆਂ ਨੂੰ ਚੰਗਾ ਬਣਾਤਾ, ਕੁਛ ਨੂੰ ਮਾੜਾ ਬਣਾਤਾ ਹਨਾ।
ਨਹੀਂ ਬਾਈ, ਇਹ ਗੁਰੂ ਨਹੀਂ ਨਹੀਂ ਬਾਈ, ਗੁਰੂ ਸਾਹਿਬ ਦਾ ਵੀ ਇਹ ਫਰਮਾਨ ਰਿਹਾ, ਵੇਖੋ ਵੀ ਕਿੱਥੋਂ ਅਰਬ ਇਰਾਕ ਚੋਂ ਘੋੜੇ ਆਉਂਦੇ ਰਹੇ ਗੁਰੂਆਂ ਵੇਲੇ, ਫਿਰ ਉਹ ਚੰਗਾ ਹੀ ਲੈਂਦੇ ਸੀ ਨਾ, ਘੋੜੇ ਤਾਂ ਇੱਥੇ ਸੀ।
ਹਾਂ, ਚੰਗਾ ਹੀ ਲੈਂਦੇ।
ਇਹ ਬਾਈ ਫਰਮਾਨ ਹੀ ਆ ਵੀ ਘੋੜਾ ਚੰਗਾ ਹੀ ਰੱਖਣਾ ਤੇ ਹਥਿਆਰ ਸਹੀ ਹੈ ਨਾ, ਵੀ ਪਰਖ ਕਰਕੇ ਹੀ ਲੈਣਾ ਆਪਾਂ ਇਹ।
ਹਾਂ, ਸਹੀ ਗੱਲ ਆ, ਬਿਲਕੁਲ।
ਹਾਂ, ਸਾਰੇ ਘੋੜੇ ਨਹੀਂ ਇੱਕੋ ਜਿਹੇ ਹੁੰਦੇ, ਵੇਚਣ ਵਾਲਾ ਕਹਿ ਦਿੰਦਾ ਹੁੰਦਾ ਗਾ ਗੱਲ ਇਹ।
ਹਾਂ, ਇਹ ਤਾਂ ਹੈ,
ਕਿਵੇਂ ਅਮਿੰਦਰ, ਉਹ ਠੀਕ ਆ।
ਸਹੀ ਆ, ਇਹ ਤਾਂ ਹੈ ਬਈ। ਤੇ ਅੱਗੇ?
ਹਾਂ, ਇਹ ਬਾਈ ਮੰਨ ਲਓ ਉਮਰ ਸਤਾਰਾਂ ਮਹੀਨੇ ਆ, ਕੱਦ ਪੈਂਹਠ ਤੋਂ ਥੋੜੀ ਜਿਹੀ ਦਬਦੀ ਹੈ।
ਹਾਂ, ਠੀਕ ਆ। ਇਹ ਹੈ ਕਿਹੜੇ ਦੀ ਆ?
ਇਹ 'ਚ ਇਹ ਕੱਲਾਂ ਵਾਲੇ ਚੇਤਕ ਘੋੜੇ ਦੀ ਧੀ ਆ ਡਾਇਰੈਕਟ ਬਾਈ।
ਅੱਛਾ, ਉਹਦੀ ਡਾਇਰੈਕਟ ਹੀ ਆ, ਮਾਂ ਨੁਕਰੀ ਆ।
ਹਾਂਜੀ, ਮਾਂ ਨੁਕਰੀ ਆ ਇਹਦੀ।
ਠੀਕ ਆ। ਇਹ ਇਹ ਫਿਰ ਸੇਲ ਕਰਨੀ ਅੱਗੇ ਆਉਣ ਵਾਲੇ ਟਾਈਮ 'ਚ ਕਿ ਘਰੇ ਹੀ ਰੱਖਣੀ ਇਹ?
ਹਾਂ ਨਹੀਂ ਬਾਈ, ਕੋਈ ਬਣਾ ਲਾਂਗੇ ਮਾਣੂ, ਇਹਦਾ ਹੈ ਨਹੀਂ ਐਡਾ।
ਹਜੇ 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 ਹੈ ਨਹੀਂਗਾ, ਹਜੇ ਮਨ ਹੈ ਨਹੀਂ।
ਨਹੀਂ ਨਹੀਂ ਨਹੀਂ, ਆਹ ਵਛੇਰੀ ਆ ਬਾਈ, ਇਹਦਾ ਸਾਢੇ ਬਾਹਠ ਫੱਟੀ ਵਾਲਾ ਕੱਦ ਆ, ਸਾਢੇ ਤਿੰਨ ਸਾਲ ਉਮਰ ਆ।
ਹਾਂ, ਠੀਕ ਹੈ,
ਇਹ ਕੱਲਾਂ ਵਾਲੇ ਦੀ ਪੋਤੀ ਆ, ਬਰਗਾੜੀ ਵਾਲੇ ਅਨਮੋਲ ਰਤਨ ਘੋੜੇ ਦੀ ਆ ਵਛੇਰੀ।
ਠੀਕ ਹੈ, ਠੀਕ ਹੈ ਬਈ, ਠੀਕ ਹੈ।
ਹਾਂ, ਇੱਕ ਦੋ ਸਪੋਟ ਇਹਦੇ ਤੇ ਹੈਗੇ ਆ, ਜਮਾ ਸਪੋਟਲੈਸ ਨਹੀਂ, ਇੱਕ ਅੱਖ ਤੇ ਹੈਗਾ ਦਾਣਾ, ਇੱਕ ਦੋ ਪਿੰਡੇ 'ਚ ਹੈਗੇ ਆ, ਬਾਕੀ ਸਾਫ਼ ਆ ਸਾਰੀ।
ਹਾਂ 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 ਹਾਂ।
ਇਹ ਵੀ ਹਲੇ ਖਾਲੀ ਆ, ਭਰਾਈ ਨਹੀਂ।
ਹੂੰ, ਇਧਰ ਅੱਖ ਤੇ ਦਿਖਾਈਆਂ ਵੀ ਆਹ ਸਪੋਟ ਜਿਹੜਾ ਇਹਨੂੰ ਸਪੋਰਟ ਕਹਿੰਦੇ ਆ।
ਹਾਂ, ਇਹ ਇਹਨੂੰ ਸਪੋਰਟ ਕਹਿੰਦੇ ਜਿਹੜਾ ਉਹ ਨਹੀਂ ਅੱਖ ਦੇ ਉੱਤੇ ਦਾਣਾ ਜਾ।
ਹਾਂ,
ਇਹਦੇ ਨਾਲ ਹੁੰਦਾ ਕੁਛ ਨਹੀਂ ਹੁੰਦਾ ਵੈਸੇ, ਜੇ ਸਾਫ ਨੂੰ ਜ਼ਿਆਦਾ ਚੰਗੀ ਕਹਿ ਦਿੰਦੇ ਆ।
ਹਾਂ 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 ਅੱਛਾ, ਬਿਲਕੁਲ।
ਹਾਂ ਹਾਂ ਨਹੀਂ, ਇਹ ਸੇਲ ਆ ਬਾਈ, ਇਹਦਾ ਅੱਠ ਲੱਖ ਰੁਪਈਆ ਰੇਟ ਆ ਬਾਈ।
ਇਹ ਇਹ ਵੀ ਰੱਖੀ ਵੀ ਆ? ਅੱਛਾ, ਅੱਠ ਲੱਖ ਰੇਟ ਆ।
ਹਾਂਜੀ।
ਤੇ ਇਹ ਆ ਬਣੀ ਆ ਕਿ ਨਹੀਂ ਹਜੇ?
ਨਹੀਂ ਨਹੀਂ, ਛੱਡਿਆ ਹੀ ਨਹੀਂ ਘੋੜਾ ਬਾਈ ਹਲੇ।
ਅੱਛਾ, ਇਹ ਛੱਡਿਆ ਹੀ ਨਹੀਂਗਾ।
ਨਾ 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 ਜੀ, ਕੋਰੀ ਆ ਵਿਸ਼ੇਰੀ।
ਠੀਕ ਆ, ਠੀਕ ਆ ਬਾਈ।
ਹਾਂ
ਉਹ ਚੈੱਕ ਕਰਵਾ ਕੇ ਆਪਦਾ ਲੈ ਸਕਦਾ ਬੰਦਾ, ਹਨਾ?
ਹਾਂ ਹਾਂ ਅੰਦਰ ਦੀ ਅੰਦਰ ਦੀ ਬਾਈ ਆਉਂ ਇਹ ਵਿਸ਼ੇਰੀ ਆ ਭਲਾ, ਇਹ ਚੈੱਕ ਕਰਾ ਕੇ ਹੀ ਦੇਵਾਂਗੇ ਵੀ ਓਵਰੀਆਂ ਓਵਰੀਆਂ ਦੀ ਸਹੀ ਡਾਕਟਰ ਦੀ ਪਾਸ।
ਹਾਂ, ਚੈੱਕ ਕਰਾ ਕੇ ਦੇਵਾਂਗੇ। ਹਾਂ, ਸਹੀ ਗੱਲ ਆ।
ਆਹ ਵਿਸ਼ੇਰੀ ਬਾਈ ਹੈਗੀ ਤੇਈ ਮਹੀਨਿਆਂ ਦੀ, ਇਹਦਾ ਕੱਦ ਤਰੇਹਠ ਹੈ ਬਾਈ।
ਠੀਕ ਹੈ, ਠੀਕ ਹੈ। ਇਹ ਕਿਹੜੇ ਦੀ ਹੈ ਬਾਈ?
ਇਹ ਬਾਈ ਰੌਲੀ ਵਾਲੇ ਅਰਜਨ ਦਾ ਬੱਚਾ ਸੀ, ਭਾਗੀ ਬਾਂਦਰ ਪਿੰਡ ਮੁੰਡਾ ਸਵਰਨਾ ਹੈ ਉਹਦੇ ਕੋਲੇ, ਉਹਦੇ ਘੋੜੇ ਦੀ ਆ, ਨੀਲੀ ਚੰਬੀ ਘੋੜੀ ਆਪਣੇ ਕੋਲੇ ਆ, ਉਹਦੀ ਧੀ ਆ ਇਹ।
ਠੀਕ ਹੈ। ਅੱਛਾ, ਇਹ ਆਪਣੇ ਆਪ ਦੀ ਘਰ ਦੀ ਹੈ ਇਹ?
ਹਾਂ ਵੀ ਮੰਨ ਲਓ ਘੋੜੀ ਰਿਸ਼ਤੇਦਾਰੀ 'ਚ ਵੇਚੀ ਵੀ ਆ ਮੇਰੀ।
ਠੀਕ ਆ, ਠੀਕ ਆ, ਠੀਕ ਆ,
ਹਾਂ, ਇਹਦਾ ਚਾਰ ਲੱਖ ਰੁਪਈਆ ਰੇਟ ਆ ਵਿਸ਼ੇਰੀ ਦਾ ਬਾਈ।
ਠੀਕ ਹੈ।
ਹਾਂਜੀ, ਸਾਫ ਆ ਭੌਰੀਆਂ ਭਾਰੀਆਂ ਦੀ, ਕੱਦ ਕਰ ਜੂ, ਇਹ ਵੀ ਪੈਂਟੋ ਟੱਪ ਜੂਗੀ।
ਹਾਂ ਹਾਂ ਹਾਂ, ਬਿਲਕੁਲ ਬਾਈ।
ਆ ਚਾਰ ਦੰਦ ਆ ਬਾਈ,
ਅੱਛਾ,
ਮੰਨ ਲਓ ਚਾਰ ਦੰਦ ਲੱਗੀ ਵੀ ਆ, ਪੰਜ ਕੁ ਸਾਲ ਉਮਰ ਹੋਊਗੀ ਇਹਦੀ।
ਹੂੰ,
ਇੱਕ ਬੱਚਾ ਇਹਨੇ ਦਿੱਤਾ, ਭੌਰੀਆਂ ਭਾਰੀਆਂ ਦੀ ਸਾਫ ਆ। ਇਹਦੇ ਕੱਲ ਨੂੰ ਮੰਨ ਲਓ ਭਰਾਉਣੀ ਆ ਘੋੜੇ ਤੋਂ ਆਪਣੇ ਤੋਂ ਹੀ ਅਲੀ ਤੋਂ।
ਅੱਛਾ ਜੀ, ਭਰਾਉਣੀ ਹੈ।
ਹਾਂਜੀ, ਇਹਦਾ ਤਿੰਨ ਲੱਖ ਰੁਪਈਆ ਰੇਟ ਆ ਬਾਈ, ਸਵਾਰੀ ਦੀ ਸਾਰੇ ਕਾਸੇ ਦੀ ਪਾਸ ਹੈ।
ਠੀਕ ਹੈ, ਠੀਕ ਹੈ।
ਹਾਂ, ਚੰਗੀ ਘੋੜੀ ਆ।
ਤੇ ਬੱਚਾ ਕਿਹੋ ਜਿਹਾ ਅੱਗੇ ਦਿੱਤਾ ਹੋਊਗਾ ਬੱਚੇ ਨੇ?
ਨਹੀਂ, ਬੱਚਾ ਇੱਕ ਸੂਆ ਸੂਈ ਆਪਾਂ ਖਰੀਦੀ ਆ, ਆਪਣੀ ਕੋਈ ਗਾਰੰਟੀ ਨਹੀਂ, ਆਪਾਂ ਵੇਖਿਆ ਨਹੀਂ, ਕਿਉਂ ਕਿਸਮਤ ਸੂਣੀ ਅਗਲੇ ਦੇ ਘਰੇ ਜਾ ਕੇ ਆਪਾਂ, ਕਿਉਂ ਘੋੜੀ ਦੇ ਪੈਸੇ ਲੈਣੇ ਆਪਾਂ ਤਾਂ ਬੱਚੇ ਥੋੜੀ ਲੈਣੇ ਆ।
ਉਹ ਵੀ ਬੱਚਾ ਕਿਹੋ ਜਿਹਾ। ਹਾਂ, ਬਿਲ ਬਿਲਕੁਲ ਬਾਈ, ਸਹੀ ਗੱਲ ਆ ਬਾਈ, ਇਹ ਤਾਂ ਹੈ।
ਹਾਂਜੀ ਹਾਂਜੀ। ਆਹ ਘੋੜੀ ਬਈ ਆਪਣੀ ਦਸ ਮਹੀਨਿਆਂ ਦੀ ਗੱਭਣ ਆ, ਆਲਮ ਪੰਨਾ ਘੋੜਾ ਬਈ ਰਣਜੀਤ ਤੇ ਜਗਤਾਰ ਤੋਂਗ ਵਾਲੀ ਵਾਲੇ ਕੋਲੇ ਤੇ ਰਣਜੀਤ ਅੰਕਲ ਚੈਨੇ ਵਾਲੇ ਕੋਲੇ ਆਲਮਗੀਰ ਦਾ, ਉਹ ਤੋਂ ਦਸ ਮਹੀਨਿਆਂ ਦੀ ਗੱਭਣ ਹੈ ਘੋੜੀ, ਇਕਾਹਠ ਇੰਚ ਕੱਦ ਆ ਇਹਦਾ ਬਾਈ।
ਠੀਕ ਹੈ, ਠੀਕ ਹੈ,
ਇਹ ਰਤਨਾਕਰ ਘੋੜੇ ਦੀ ਧੀ ਹੈ ਬਾਈ।
ਠੀਕ ਹੈ,
ਇਹਨੇ ਇਹ ਤੋਂ ਪਹਿਲਾਂ ਛੇ ਸੱਤ ਸੂਏ ਦੇਤੇ ਹੈਗੇ।
ਠੀਕ ਹੈ।
ਇਹ ਵੇਚਣ ਖਾਤਰ ਨਹੀਂ, ਇਹ ਵੈਸੇ ਹੀ ਲਿਆਏ ਆ, ਘਰੇ ਹੈ ਨਹੀਂ ਸੀ ਸਾਂਭਣ ਵਾਲਾ ਬੰਦਾ, ਨੇੜੇ ਆ ਸੂਣ ਦੇ ਨਾਲ ਹੀ ਲਿਆਏ ਆ।
ਅੱਛਾ, ਇਹ ਵੈਸੇ ਲਿਆਂਦੀ ਆਪ? ਹਾਂ ਹਾਂ, ਠੀਕ ਆ। ਘਰੇ ਫਿਰ ਹੁਣ ਕੋਈ ਵੀ ਨਹੀਂ ਰੱਖਿਆ ਜਾਨਵਰ ਹੈ?
ਹਾਂ ਹਾਂ ਨਹੀਂ ਹੈਗੇ ਆ ਬਾਈ, ਉਹ ਖਾਲੀ ਖੁੱਲੀ ਘੋੜੀਆਂ ਖੜੀਆਂ ਇੱਕ ਦੋ, ਇਹ ਫਿਰ ਹਾਂ ਬੰਦੇ ਸਾਰੇ ਇੱਥੇ ਆ ਅਸੀਂ।
ਅੱਛਾ, ਇਹਦੀ ਫਿਰ ਆਪ ਨੂੰ ਤੈਨੂੰ ਧਿਆਨ ਜ਼ਿਆਦਾ ਰੱਖਣਾ। ਹਾਂ
ਹਾਂ, ਦੋ ਹੋਰ ਆ ਗਈਆਂ ਵੇਚਣ ਵਾਲੀਆਂ ਆਪਣੇ ਕੋਲੇ ਬਾਈ, ਇੱਕ ਬਾਹਠ ਇੰਚ ਆ ਕਾਲੀ ਚੰਬੀ ਤੇ ਉਹਦਾ ਹੈਗਾ ਤਿੰਨ ਲੱਖ ਰੁਪਈਆ ਰੇਟ, ਇੱਕ ਮਾਰਵਾੜੀ ਆਬ ਲੱਖ ਇਕਾਹਠ ਇੰਚ, ਉਹਦਾ ਢਾਈ ਆ।
ਹਾਂ,
ਉਹ ਆਏ ਲਾਉਣੇ ਆ ਬਸ, ਗੱਡੀ ਆਈ ਖੜੀ ਆ।
ਠੀਕ ਆ। ਫਿਰ ਐਤਕੀ ਤਾਂ ਮੈਨੂੰ ਲੱਗਦਾ ਸੇਵਕ ਬਾਈ ਟਾਈਮ ਨਾਲ ਵਿਹਲਾ ਹੋ ਜਾਣਾ ਤੂੰ।
ਹਾਂ ਨਹੀਂ ਬਾਈ, ਆਪਣਾ ਸਿਸਟਮ ਇਹ ਆ ਵੀ ਮੰਨ ਕੇ ਚਲੋ ਦੋ ਦੋ ਵੇਚ ਕੇ ਤੇ ਦੋ ਦੋ ਮੰਗਾਈ ਜਾਣੀਆਂ।
ਹਾਂ, ਅੱਛਾ, ਨਾਲ ਦੀ ਨਾਲ।
ਹਾਂ, ਆਪਾਂ ਰਹਿਣਾ ਸਤਾਰਾਂ ਤਰੀਕ ਤੱਕ ਵੀ ਖੱਜਲ ਨਹੀਂ ਹੋਣਾ।
ਅੱਛਾ, ਹਾਂ ਹਾਂ, ਵੀ ਉਹਨਾਂ ਕੁ ਹਿਸਾਬ ਦੇ ਰੱਖਣੇ ਪਊ, ਹਨਾ?
ਹਾਂਜੀ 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 ਇਉਂ ਆ ਨਾ ਬਾਈ, ਫਿਰ ਰਾਤ ਨੂੰ ਇੱਥੇ ਨਾਲ ਨਾਲ ਬੰਨਣੀਆਂ ਕਈ ਵਾਰੀ ਨੁਕਸਾਨ ਹੋ ਜਾਂਦਾ ਜਾਨਵਰ।
ਹਾਂ ਹਾਂ ਹਾਂ। ਤੇ ਅੱਗੇ ਹੋ ਗਏ ਸੌਦੇ ਕੋਈ ਆਪਣੇ?
ਹਾਂਜੀ, ਬਸ ਘਰੋਂ ਦਿੱਤੀਆਂ ਵੇਚੀਆਂ ਵੀਆਂ ਸੀਗੀਆਂ, ਇੱਥੇ ਲਿਆਤੀਆਂ ਉਹਨਾਂ ਨੂੰ ਬੰਦਿਆਂ ਨੂੰ। ਹਾਂ, ਦੋ ਜਾਨਵਰ ਦਿੱਤੇ ਆਪਾਂ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਉਹ ਮੰਡੀ ਦੇ ਹੀ ਗਿਣੋ ਸੌਦੇ ਤੁਸੀਂ ਉਹ।
ਤੇ ਹਾਂ ਹਾਂ, ਮੰਡੀ ਦੇ ਹੋ ਗਏ।
ਹਾਂਜੀ ਹਾਂਜੀ।
ਤੇ ਇੱਕ ਬਾਈ ਨੰਬਰ ਦੱਸ ਦੇ ਆਪਣਾ।
ਨੰਬਰ ਆਪਣਾ ਹੈਗਾ ਬਾਈ ਬਾਹਠ ਅੱਠ ਸੌ ਪੈਂਤੀ ਛੱਤੀ ਨੌ ਸੌ ਪਚਾਨਵੇਂ।
ਹੂੰ, ਤੇ ਸੰਪਰਕ ਕਰ ਲਿਓ ਬਾਈ ਨਾਲ।
ਹਾਂ ਵੀ ਵੇਚਣ ਖਰੀਦਣ ਵਾਸਤੇ ਜੇ ਜਾਂ ਮਰਜ਼ੀ ਘੋੜੇ ਵੀ ਹੁੰਦੇ ਆਪਣੇ ਕੋਲੇ, ਮਾਰਵਾੜੀ ਘੋੜੀਆਂ ਚੰਗੀਆਂ, ਨੁਕਰੀਆਂ, ਸਾਰੇ ਤਰ੍ਹਾਂ ਦੇ ਹੁੰਦੇ।
ਹਾਂ ਹਾਂ ਹਾਂ, ਠੀਕ ਆ।
ਵੇਚਣ ਵਾਲਾ ਬੰਦਾ ਵੀ ਆਪਦਾ ਜਾਨਵਰ ਸਾਨੂੰ ਵੇਚ ਸਕਦਾ ਫੋਟੋ ਪਾ ਕੇ।
ਹਾਂ ਹਾਂ ਹਾਂ, ਬਿਲਕੁਲ ਠੀਕ ਆ ਬਾਈ, ਧੰਨਵਾਦ ਜੀ।
ਹਾਂਜੀ, ਠੀਕ ਹੈ ਬਾਈ, ਮਿਹਰਬਾਨੀ ਬਾਬੂ।